ਸਾਡੇ ਸਿੱਖ ਧਰਮ ਵਿੱਚ ਕਈ ਐਸੀਆਂ ਰੂਹਾਂ ਹੋਈਆਂ ਨੇ ਜਿਨ੍ਹਾਂ ਨੇ ਵਿਆਹ ਨਹੀਂ ਕਰਾਏ, ਸ਼ਾਦੀ ਨਹੀਂ ਕਰਾਈ, ਪਰ ਉਹ ਇੰਦਰੀ ਜਿੱਤ ਹੋਏ ਆ। ਪਰ ਜਿਹੜੇ ਬੰਦੇ ਵਿਆਹ ਤੋਂ ਨਫ਼ਰਤ ਕਰਕੇ ਵਿਸ਼ਈ ਬਣ ਗਏ, ਵਿਸ਼ੇ ਭੋਗਦੇ ਰਹੇ, ਗੁਰੂ ਗ੍ਰੰਥ ਸਾਹਿਬ ਨੂੰ ਸਾਧੂ ਨਹੀਂ ਕਿਹਾ, ਉਹਨਾਂ ਨੂੰ ਲੰਪਟ ਕਿਹਾ ਹੈ। ਆਪਣੇ ਆਪ ਨੂੰ ਜਤੀ ਕਹਿੰਦੇ ਆ, ਜ਼ਿੰਦਗੀ ਜੀਣ ਦੀ ਜੁਗਤ ਨਹੀਂ ਆਉਂਦੀ, ਘਰ ਬਾਰ ਛੱਡ ਕੇ ਤੁਰੇ ਫਿਰਦੇ ਆ। ਹੋਰ ਬੇਨਤੀ ਸੁਣਿਓ, ਉਹਨਾਂ ਕਹਿ ਦਿੱਤਾ ਜੀ ਗ੍ਰਿਹਸਤ ਜੰਜਾਲ ਹੈ, ਗ੍ਰਿਹਸਤ ਚਿੱਕੜ ਹੈ, ਗ੍ਰਿਹਸਤ ਦੁੱਖਾਂ ਦਾ ਘਰ, ਇਹ 'ਚ ਕੋਈ ਸ਼ੱਕ ਨਹੀਂ, ਇਹ ਸਭ ਕੁਝ ਹੈ, ਪਰ ਫਿਰ ਵੀ ਸਭ ਕੁਝ ਮਨ ਦੀ ਅਵਸਥਾ ਹੈ। ਮੇਰੇ ਸਤਿਗੁਰੂ ਸਾਹਿਬਾਨ ਨੇ ਕੇਵਲ ਥਿਊਰੀ ਨਹੀਂ ਦਿੱਤੀ ਕਿ ਗ੍ਰਿਹਸਤ ਉੱਤਮ ਹੈ। ਮੇਰੇ 10 ਗੁਰੂ ਸਾਹਿਬਾਨ, ਸਿਰਫ ਇੱਕ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਛੱਡ ਕੇ ਨੌ ਗੁਰੂ ਸਾਹਿਬਾਨ ਗ੍ਰਿਹਸਤੀ ਨੇ, ਉਹਨਾਂ ਦੇ ਬੱਚੇ ਨੇ, ਉਹਨਾਂ ਦੀਆਂ ਧੀਆਂ ਨੇ, ਉਹ ਆਪਣੇ ਬੱਚਿਆਂ ਦੇ ਕਾਰਜ ਕਰਦੇ ਆ, ਆਪਣੀ ਕਿਰਤ ਕਰਦੇ ਰਹੇ ਆ। ਤੇ ਮੇਰਾ ਖਿਆਲ ਗ੍ਰਿਹਸਤ ਵਿੱਚ ਸਭ ਤੋਂ ਵੱਡੀ ਨਿਰਲੇਪਤਾ ਜੇ ਕਿਸੇ ਨੇ ਦੇਖਣੀ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰੀਏ।